ਸਤਿ ਸ਼੍ਰੀ ਅਕਾਲ ਜੀ। ਅਨੀਤਾ ਜੀ ਦੇ ਕੰਨਾਂ ਵਿੱਚ ਆਪਣੇ ਪੋਤੇ ਦੇ ਰੋਣ ਦੀ ਆਵਾਜ਼ ਪੈ ਰਹੀ ਸੀ। ਫਿਰ ਵੀ ਉਹ ਫੋਨ ਤੇ ਆਪਣੀ ਭੈਣ ਨਾਲ ਗੱਲਾਂ ਕਰਦੇ ਹੋਏ ਬੋਲੀ, ਕੀ ਦੱਸਾਂ ਭੈਣੇ, ਦੁਪਹਿਰ ਦਾ ਇੱਕ ਵੱਜ ਗਿਆ ਆ। ਮੈਂ ਚਾਰ ਵਾਰ ਬਹੂ ਨੂੰ ਆਵਾਜ਼ ਦੇ ਚੁੱਕੀ ਆਂ ਕਿ ਮੈਨੂੰ ਤੇ ਆਪਣੀ ਨਨਾਣ ਨੂੰ ਖਾਣਾ ਦੇ ਦੇਵੇ, ਪਰ ਉਹ ਹਜੇ ਤੱਕ ਆਪਣੇ ਕਮਰੇ ਤੋਂ ਬਾਹਰ ਨਹੀਂ ਆਈ। ਮੇਰੀ ਬਹੂ ਤਾਂ ਕੁਝ ਨਹੀਂ ਕਰਦੀ। ਨੇਹਾ ਉਦੋਂ ਹੀ ਇੱਕ ਹੱਥ ਵਿੱਚ ਆਪਣੇ ਮੁੰਡੇ ਨੂੰ ਚੁੱਕੇ ਹੋਏ ਤੇ ਦੂਜੇ ਹੱਥ ਵਿੱਚ ਖਾਣੇ ਦੀ ਥਾਲੀ ਲੈ ਕੇ ਆਪਣੀ ਸੱਸ ਦੇ ਕਮਰੇ ਵੱਲ ਆ ਰਹੀ ਸੀ। ਸੱਸ ਦੀ ਇਹ ਗੱਲ ਸੁਣ ਕੇ ਉਹ ਹੈਰਾਨ ਹੀ ਰਹਿ ਗਈ ਤੇ ਸੋਚਣ ਲੱਗੀ ਕਿ ਮੈਂ ਆਪਣੇ ਬੱਚੇ ਨੂੰ ਸੰਭਾਲਣ ਦੇ ਨਾਲ-ਨਾਲ ਘਰ ਦਾ ਸਾਰਾ ਕੰਮ ਵੀ ਕਰਦੀ ਆਂ। ਘਰ ਵਿੱਚ ਸੱਸ ਤੇ ਨਨਾਣ ਦੇ ਹੁੰਦੇ ਹੋਏ ਵੀ ਨਾ ਤਾਂ ਕੋਈ ਬੱਚੇ ਨੂੰ ਸਾਂਭਦਾ ਆ ਤੇ ਨਾ ਹੀ ਘਰ ਦੇ ਕੰਮਾਂ 'ਚ ਮੇਰੀ ਕੋਈ ਮਦਦ ਕਰਦਾ ਆ। ਫਿਰ ਵੀ ਮੰਮੀ ਜੀ ਮੇਰੀ ਬੁਰਾਈ ਕਰ ਰਹੇ ਆ ਕਿ ਬਹੂ ਤਾਂ ਕੁਝ ਕਰਦੀ ਹੀ ਨਹੀਂ ਆ। ਉਹਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਫਿਰ ਵੀ ਉਹ ਚੁੱਪਚਾਪ ਸੱਸ ਦੇ ਕਮਰੇ 'ਚ ਪਹੁੰਚ ਗਈ। ਬਹੂ ਨੂੰ ਵੇਖਦੇ ਹੀ ਉਹਦੀ ਸੱਸ ਨੇ ਤੁਰੰਤ ਹੀ ਫੋਨ ਕੱਟ ਦਿੱਤਾ ਤੇ ਬਹੂ ਨੂੰ ਤਾਨਾ ਮਾਰਦੇ ਹੋਏ ਬੋਲੀ, ਆ ਗਈ ਮਹਾਰਾਣੀ ਜੀ, ਮਿਲ ਗਿਆ ਤੈਨੂੰ ਟਾਈਮ। ਇਹੋ ਜਿਹੀ ਬਹੂ ਲਿਆਉਣ ਦਾ ਕੀ ਫਾਇਦਾ ਜਿਹੜੀ ਸਮੇਂ ਤੇ ਖਾਣਾ ਹੀ ਨਾ ਦਵੇ। ਉਦੋਂ ਹੀ ਉਹਦੀ ਨਨਾਣ ਵੀ ਕਮਰੇ ਦੇ ਦਰਵਾਜ਼ੇ ਤੇ ਆ ਕੇ ਖੜੀ ਹੋ ਗਈ ਤੇ ਕਹਿਣ ਲੱਗੀ, ਭਾਬੀ ਮੈਨੂੰ ਖਾਣਾ ਕਦੋਂ ਦੇਵੇਂਗੀ ਤੂੰ? ਮੈਨੂੰ ਕਦੋਂ ਦੀ ਭੁੱਖ ਲੱਗੀ ਆ। ਹੁਣ ਤਾਂ ਨੇਹਾ ਕੋਲੋਂ ਰਿਹਾ ਨਹੀਂ ਗਿਆ। ਉਹ ਗੁੱਸੇ ਨਾਲ ਬੋਲੀ, ਰਾਣੀ ਤੂੰ ਇੰਨੀ ਛੋਟੀ ਵੀ ਨਹੀਂ ਆ ਕਿ ਆਪਣੇ ਲਈ ਖਾਣਾ ਵੀ ਨਾ ਥਾਲੀ 'ਚ ਪਾ ਸਕੇ। ਬਣਿਆ ਬਣਾਇਆ ਖਾਣਾ ਥਾਲੀ 'ਚ ਪਾ ਕੇ ਖਾਣ ਲਈ ਮੇਰਾ ਇੰਤਜ਼ਾਰ ਕਰਨ ਦੀ ਕੀ ਲੋੜ ਆ? ਤੂੰ ਵੇਖ ਰਹੀ ਆ ਕਿ ਮੇਰੇ ਬੱਚੇ ਨੂੰ ਬੁਖਾਰ ਆ, ਉਹ ਕਿੰਨਾ ਰੋ ਰਿਹਾ ਆ। ਤੁਹਾਨੂੰ ਦੋਵਾਂ ਨੂੰ ਬਸ ਖਾਣ ਪੀਣ ਦੀ ਪਈ ਆ। ਰਾਣੀ ਕਹਿਣ ਲੱਗੀ, ਤਾਂ ਕੀ ਤੇਰੇ ਬੱਚੇ ਦੇ ਪਿੱਛੇ ਮੈਂ ਭੁੱਖੀ ਰਹਾਂ? ਫਿਰ ਇਹਦਾ ਬੁਖਾਰ ਠੀਕ ਹੋ ਜਾਊਗਾ? ਤੂੰ ਮੈਨੂੰ ਇਹੋ ਜਿਹੀਆਂ ਗੱਲਾਂ ਕਿਉਂ ਕਹਿ ਰਹੀ ਆ ਭਾਬੀ? ਤਾਂ ਨੇਹਾ ਨੇ ਗੁੱਸੇ ਨਾਲ ਕਿਹਾ ਕਿ ਮੈਂ ਤੈਨੂੰ ਖਾਣਾ ਥਾਲੀ 'ਚ ਪਾ ਕੇ ਬਿਲਕੁਲ ਨਹੀਂ ਦਊਂਗੀ। ਤੂੰ ਹੁਣੇ ਜਾ ਤੇ ਮੇਰੇ ਲਈ ਖਾਣਾ ਲੈ ਕੇ ਆ ਤੇ ਖੁਦ ਵੀ ਖਾਣਾ ਖਾ ਲੈ। ਰਾਣੀ ਕਹਿਣ ਲੱਗੀ ਕਿ ਮੈਂ ਕਿਸੇ ਲਈ ਖਾਣਾ ਨਹੀਂ ਲਿਆਉਣ ਵਾਲੀ, ਇਹ ਸਾਰਾ ਤੁਹਾਡਾ ਕੰਮ ਆ, ਮੇਰਾ ਨਹੀਂ। ਤੇ ਤੁਸੀਂ ਮੈਨੂੰ ਖਾਣਾ ਨਹੀਂ ਦਓਗੇ ਤਾਂ ਮੈਂ ਖਾਣਾ ਨਹੀਂ ਖਾਊਂਗੀ। ਇੰਨਾ ਕਹਿ ਕੇ ਉਹ ਗੁੱਸੇ ਨਾਲ ਪੈਰ ਪਟਕਦੇ ਹੋਏ ਉੱਥੋਂ ਚਲੀ ਗਈ। ਇੱਧਰ ਨੇਹਾ ਦੀ ਸੱਸ ਬੁਰਕੀ ਮੂੰਹ 'ਚ ਪਾਉਂਦੇ ਹੋਏ ਬੋਲੀ, ਬਹੂ ਅੱਜ ਕੱਲ੍ਹ ਤੇਰੀ ਹਿੰਮਤ ਕੁਝ ਜ਼ਿਆਦਾ ਹੀ ਵੱਧ ਗਈ ਆ। ਤੈਨੂੰ ਕੀ ਲੱਗਦਾ ਆ ਕਿ ਬੱਚੇ ਦੇ ਬਹਾਨੇ ਨਾਲ ਤੂੰ ਘਰ ਦੇ ਕੰਮਾਂ ਤੋਂ ਬਚ ਜਾਏਂਗੀ? ਹੁਣੇ ਰਸੋਈ 'ਚ ਜਾ, ਰਾਣੀ ਨੂੰ ਖਾਣਾ ਲਿਆ ਕੇ ਦੇ। ਤਾਂ ਨੇਹਾ ਬੋਲੀ ਕਿ ਮੇਰੀ ਤਕਲੀਫ ਤੁਹਾਨੂੰ ਤਕਾਈ ਦਿਖਾਈ ਨਹੀਂ ਦਿੰਦੀ। ਮੈਂ ਕਦੀ ਕੰਮ ਕਰਨ ਤੋਂ ਮਨਾ ਨਹੀਂ ਕਰਦੀ। ਅਜੇ ਮੇਰਾ ਬੱਚਾ ਰੋ ਰਿਹਾ ਆ, ਫਿਰ ਹੀ ਮੈਂ ਥੋੜ੍ਹੀ ਜਿਹੀ ਮਦਦ ਕਰਨ ਲਈ ਕਹਿ ਰਹੀ ਹਾਂ। ਮੇਰੇ ਬੱਚੇ ਨੂੰ ਤੁਸੀਂ ਚੁੱਕ ਤਾਂ ਸਕਦੇ ਨਹੀਂ ਹੋ, ਤਾਂ ਘੱਟ ਤੋਂ ਘੱਟ ਖਾਣਾ ਤਾਂ ਖੁਦ ਲਿਆ ਕੇ ਖਾ ਸਕਦੇ ਹੋ। ਤੇ ਫਿਰ ਰਾਣੀ ਨੂੰ ਵੀ ਥੋੜ੍ਹਾ ਜਿਹਾ ਕੰਮ ਕਰਨ ਦੀ ਆਦਤ ਪਾ ਲਓ।
ਕਿਤੇ ਐਵੇਂ ਨਾ ਹੋਵੇ ਕਿ ਕੱਲ੍ਹ ਨੂੰ ਸਹੁਰੇ ਜਾ ਕੇ ਇਹਨੂੰ ਤੁਹਾਡੇ ਵਰਗੀ ਸੱਸ ਮਿਲ ਜਾਵੇ। ਇੰਨਾ ਕਹਿ ਕੇ ਉਹ ਬੱਚੇ ਨੂੰ ਚੁੱਕਦੇ ਹੋਏ ਉੱਥੋਂ ਬਾਹਰ ਨਿਕਲ ਗਈ। ਤਾਂ ਨੇਹਾ ਦੀ ਸੱਸ ਬੁੜਬੁੜਾਉਂਦੇ ਹੋਏ ਕਹਿਣ ਲੱਗੀ, ਮੇਰੇ ਵਰਗੀ ਸੱਸ? ਇਹਦਾ ਕੀ ਮਤਲਬ? ਕੀ ਮੈਂ ਇੰਨੀ ਬੁਰੀ ਸੱਸ ਆਂ? ਅੱਜ ਤਾਂ ਮੈਂ ਇਹਨੂੰ ਸਬਕ ਸਿਖਾ ਕੇ ਰਹੂੰਗੀ। ਉਹਨੇ ਖਾਣਾ ਖਾਣ ਤੋਂ ਬਾਅਦ ਤੁਰੰਤ ਹੀ ਆਪਣੇ ਬੇਟੇ ਰਮੇਸ਼ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ। ਰਮੇਸ਼ ਆਫਿਸ ਵਿੱਚ ਜ਼ਰੂਰੀ ਕੰਮ ਕਰ ਰਿਹਾ ਸੀ। ਉਹ ਉਵੇਂ ਹੀ ਪਰੇਸ਼ਾਨ ਸੀ। ਮਾਂ ਦੀ ਗੱਲ ਸੁਣ ਕੇ ਉਹਨੂੰ ਗੁੱਸਾ ਆ ਗਿਆ ਤੇ ਕਹਿਣ ਲੱਗਾ, ਮਾਂ, ਮੈਂ ਘਰ ਆਉਂਦਾ ਆਂ, ਫਿਰ ਗੱਲ ਕਰਾਂਗੇ। ਇਵੇਂ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਸਾਰਾ ਦਿਨ ਉਹ ਕੰਮ ਕਰਨ ਵਿੱਚ ਵਿਅਸਤ ਰਿਹਾ। ਸ਼ਾਮ ਨੂੰ ਜਦੋਂ ਉਹ ਥੋੜ੍ਹਾ ਜਿਹਾ ਵਿਹਲਾ ਹੋਇਆ ਤਾਂ ਉਹਨੇ ਨੇਹਾ ਨੂੰ ਫੋਨ ਕੀਤਾ ਤੇ ਗੱਲਾਂ-ਗੱਲਾਂ ਵਿੱਚ ਉਹਨੇ ਪੁੱਛਿਆ ਕਿ ਅੱਜ ਘਰ ਕੀ ਹੋਇਆ ਸੀ? ਮਾਂ ਦਾ ਫੋਨ ਆਇਆ ਸੀ ਤੇ ਉਹ ਤੇਰੇ ਬਾਰੇ ਬਹੁਤ ਗੱਲਾਂ ਕਰ ਰਹੀ ਸੀ। ਨੇਹਾ ਵੀ ਭਰੀ ਬੈਠੀ ਸੀ। ਉਹਨੇ ਵੀ ਉਹਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ ਤੇ ਗੁੱਸੇ ਨਾਲ ਬੋਲੀ ਕਿ ਤੇਰੀ ਭੈਣ ਨੂੰ ਮੈਂ ਆਪਣੇ ਲਈ ਖਾਣਾ ਲਿਆਉਣ ਲਈ ਕਹਿ ਦਿੱਤਾ ਤਾਂ ਉਹਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਉਹਨੇ ਤਾਂ ਮੇਰੀ ਭੁੱਖ ਦੀ ਵੀ ਪਰਵਾਹ ਨਾ ਕੀਤੀ। ਮੈਂ ਤਾਂ ਸੋਚ ਰਹੀ ਸੀ ਕਿ ਉਹ ਮੇਰੇ ਲਈ ਵੀ ਖਾਣਾ ਲਿਆ ਦਊਗੀ, ਪਰ ਅਖੀਰ ਮੈਂ ਮਜਬੂਰੀ ਵਿੱਚ ਆਪਣੇ ਲਈ ਖਾਣਾ ਖੁਦ ਹੀ ਲੈ ਆਈ। ਦੁਪਹਿਰ ਦੀ ਪਤਾ ਨਹੀਂ ਉਹ ਕਿੱਥੇ ਗਾਇਬ ਆ। ਰਮੇਸ਼ ਕਹਿਣ ਲੱਗਾ ਕਿ ਠੀਕ ਆ, ਹੁਣ ਤਾਂ ਇਹਨਾਂ ਨੂੰ ਸਬਕ ਸਿਖਾਉਣਾ ਹੀ ਪਊਗਾ। ਤੂੰ ਇੱਕ ਕੰਮ ਕਰ, ਜਿਵੇਂ ਮੈਂ ਕਹਿੰਦਾ ਆ ਉਵੇਂ ਹੀ ਕਰ। ਉਹਦੇ ਬਾਅਦ ਉਹ ਹੌਲੀ-ਹੌਲੀ ਆਪਣੀ ਪਤਨੀ ਨੂੰ ਸਾਰੀਆਂ ਗੱਲਾਂ ਸਮਝਾਉਣ ਲੱਗਾ। ਇੱਧਰ ਰਾਤ ਦੇ ਨੌ ਵੱਜ ਗਏ ਸੀ, ਪਰ ਰਮੇਸ਼ ਅੱਜ ਕੰਮ ਤੋਂ ਵਾਪਸ ਘਰ ਨਹੀਂ ਆਇਆ ਸੀ। ਰੋਜ਼ ਤਾਂ ਉਹ ਸ਼ਾਮ ਨੂੰ ਛੇ ਵਜੇ ਹੀ ਵਾਪਸ ਆ ਜਾਂਦਾ ਸੀ। ਇੱਧਰ ਰਾਣੀ ਦੁਪਹਿਰ ਦਾ ਖਾਣਾ ਬਾਹਰ ਖਾਣ ਚਲੀ ਗਈ ਸੀ। ਉਹਦੇ ਬਾਅਦ ਉਹ ਆਪਣੀ ਸਹੇਲੀ ਦੇ ਨਾਲ ਸ਼ਾਪਿੰਗ ਕਰਨ ਚਲੀ ਗਈ। ਉਹ ਸ਼ਾਮ ਨੂੰ ਸੱਤ ਵਜੇ ਘਰ ਆਈ ਤਾਂ ਉਹਨੇ ਵੇਖਿਆ ਕਿ ਸ਼ਾਮ ਨੂੰ ਵੀ ਭਾਬੀ ਨੇ ਖਾਣੇ ਦੀ ਕੋਈ ਤਿਆਰੀ ਨਹੀਂ ਕੀਤੀ। ਤਾਂ ਉਹ ਸਿੱਧਾ ਆਪਣੀ ਮਾਂ ਦੇ ਕਮਰੇ 'ਚ ਪਹੁੰਚ ਗਈ ਤੇ ਸ਼ਿਕਾਇਤ ਕਰਦੇ ਹੋਏ ਕਹਿਣ ਲੱਗੀ, ਮਾਂ ਵੇਖ, ਭਾਬੀ ਨੇ ਚਾਹ ਵੀ ਨਹੀਂ ਬਣਾਈ ਅੱਜ। ਤਾਂ ਉਹਦੀ ਮਾਂ ਕਹਿਣ ਲੱਗੀ, ਤੂੰ ਬਸ ਥੋੜ੍ਹਾ ਜਿਹਾ ਸਬਰ ਕਰ ਲੈ ਪੁੱਤ, ਰਮੇਸ਼ ਨੂੰ ਆਉਣ ਦੇ। ਅੱਜ ਤਾਂ ਮੈਂ ਬਹੂ ਦੀਆਂ ਬਹੁਤ ਸ਼ਿਕਾਇਤਾਂ ਕੀਤੀਆਂ ਆ ਉਹਨੂੰ। ਹੁਣ ਜਦੋਂ ਉਹ ਖੁਦ ਆਪਣੀਆਂ ਅੱਖਾਂ ਨਾਲ ਵੇਖੂਗਾ ਕਿ ਬਹੂ ਨੇ ਖਾਣਾ ਵੀ ਨਹੀਂ ਬਣਾਇਆ ਤਾਂ ਉਹ ਉਹਨੂੰ ਹੀ ਝਿੜਕੂਗਾ। ਸਾਨੂੰ ਬਸ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਊਗਾ। ਉਦੋਂ ਤੱਕ ਤੂੰ ਇਹ ਬਿਸਕੁਟ ਖਾ ਲਾ। ਫਿਰ ਉਹ ਦੋਵੇਂ ਮਾਂ ਧੀ ਮਿਲ ਕੇ ਬਿਸਕੁਟ ਖਾਂਦੇ ਹੋਏ ਟੀਵੀ ਵੇਖਣ ਲੱਗੀਆਂ। ਉਹ ਦੋਵੇਂ ਬੇਚੈਨੀ ਨਾਲ ਰਮੇਸ਼ ਦੇ ਆਉਣ ਦਾ ਆਉਣ ਦਾ ਇੰਤਜ਼ਾਰ ਕਰ ਰਹੀਆਂ ਸੀ ਕਿ ਘਰ ਆਉਣ ਤੋਂ ਬਾਅਦ ਉਹ ਆਪਣੀ ਪਤਨੀ ਨਾਲ ਝਗੜਾ ਕਰੂਗਾ ਤਾਂ ਕਿੰਨਾ ਮਜ਼ਾ ਆਊਗਾ। ਪਰ ਹੁਣ ਵੇਖਦੇ ਹੀ ਵੇਖਦੇ ਰਾਤ ਦੇ ਨੌ ਵੱਜ ਗਏ ਸੀ। ਰਮੇਸ਼ ਅਜੇ ਤੱਕ ਘਰ ਨਹੀਂ ਆਇਆ ਸੀ ਤੇ ਬਹੂ ਵੀ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲੀ ਸੀ। ਹੁਣ ਤਾਂ ਨੇਹਾ ਦੀ ਸੱਸ ਦਾ ਸਬਰ ਦਾ ਬੰਨ੍ਹ ਟੁੱਟਣ ਲੱਗਾ ਤੇ ਉਹ ਸੋਚਣ ਲੱਗੀ ਕਿ ਕਦੋਂ ਰਮੇਸ਼ ਘਰ ਆਊਗਾ ਤਾਂ ਕਦੋਂ ਖਾਣਾ ਬਣੂਗਾ ਤੇ ਕਦੋਂ ਅਸੀਂ ਖਾਵਾਂਗੇ। ਹੁਣ ਹੌਲੀ-ਹੌਲੀ ਉਹਨੂੰ ਜ਼ਿਆਦਾ ਹੀ ਭੁੱਖ ਲੱਗਣ ਲੱਗੀ ਸੀ ਤਾਂ ਉਹ ਆਪਣੀ ਕੁੜੀ ਨੂੰ ਨਾਲ ਲੈ ਕੇ ਬਹੂ ਦੇ ਕਮਰੇ ਕੋਲ ਪਹੁੰਚ ਗਈ ਤੇ ਗੁੱਸੇ ਨਾਲ ਸਿੱਧਾ ਉਹਦੇ ਕਮਰੇ 'ਚ ਵੜ ਗਈ। ਜਦੋਂ ਉਹਨਾਂ ਨੇ ਵੇਖਿਆ ਕਿ ਨੇਹਾ ਆਪਣੇ ਬੱਚੇ ਦੇ ਸਿਰ ਤੇ ਠੰਡੇ ਪਾਣੀ ਦੀਆਂ ਪੱਟੀਆਂ ਰੱਖ ਰਹੀ ਆ ਤਾਂ ਉਹ ਕਹਿਣ ਲੱਗੀ, ਬਹੂ, ਹਜੇ ਤੱਕ ਤੇਰੇ ਮੁੰਡੇ ਦੇ ਬੁਖਾਰ ਦਾ ਡਰਾਮਾ ਖਤਮ ਨਹੀਂ ਹੋਇਆ? ਹੁਣ ਇਹ ਡਰਾਮਾ ਖਤਮ ਕਰ ਤੇ ਜਾ ਰਸੋਈ 'ਚ ਜਾ ਕੇ ਬਹੂ ਦਾ ਫਰਜ਼ ਨਿਭਾ। ਚੰਗੀ ਮਾਂ ਹੋਣ ਦਾ ਬਹੁਤ ਡਰਾਮਾ ਕਰ ਲਿਆ ਤੂੰ। ਤਾਂ ਨੇਹਾ ਨੇ ਕਿਹਾ, ਮੰਮੀ ਜੀ, ਖਾਣਾ ਤੁਸੀਂ ਵੀ ਬਣਾ ਸਕਦੇ ਹੋ। ਰਾਣੀ ਨੂੰ ਤੁਸੀਂ ਖਾਣਾ ਬਣਾਉਣਾ ਨਹੀਂ ਸਿਖਾਇਆ ਕੀ? ਮੇਰੀ ਬੇਟੀ ਨੂੰ ਵਿੱਚ ਲਿਆਉਣ ਦੀ ਕੋਈ ਲੋੜ ਨਹੀਂ ਆ। ਇਸ ਘਰ ਦੀ ਬਹੂ ਤੂੰ ਆ, ਤਾਂ ਆਪਣੇ ਫਰਜ਼ ਤੂੰ ਹੀ ਨਿਭਾ। ਮੇਰੀ ਬੇਟੀ ਕੋਲੋਂ ਖਾਣਾ ਬਣਵਾਉਣ ਦੀ ਉਮੀਦ ਕਿਉਂ ਕਰ ਰਹੀ ਆ ਤੂੰ? ਤਾਂ ਨੇਹਾ ਨੇ ਕਿਹਾ ਕਿ ਮੰਨਿਆ ਕਿ ਤੁਹਾਡੀ ਬੇਟੀ ਬਹੁਤ ਜ਼ਿੰਮੇਵਾਰ ਬਹੂ ਬਣੂਗੀ, ਪਰ ਬਹੂ ਨੂੰ ਵੀ ਕਦੀ ਕਦਾਰ ਬੱਚਾ ਸਾਂਭਣ ਦੇ ਚੱਕਰ 'ਚ ਖਾਣਾ ਬਣਾਉਣ ਦਾ ਸਮਾਂ ਨਹੀਂ ਮਿਲ ਪਾਉਂਦਾ। ਤਾਂ ਕੀ ਰਾਣੀ ਇਹ ਉਮੀਦ ਨਹੀਂ ਕਰੂਗੀ ਕਿ ਉਹਦੀ ਸੱਸ ਜਾਂ ਨਨਾਣ ਉਹਦੀ ਥੋੜ੍ਹੀ ਮਦਦ ਕਰ ਦੇਣ? ਉਹਦੀ ਸੱਸ ਗੁੱਸੇ ਵਿੱਚ ਗਰਜਦੇ ਹੋਏ ਬੋਲੀ ਕਿ ਮੇਰੀ ਬੇਟੀ ਦੇ ਸਹੁਰੇ ਕੀ ਹੋਵੇਗਾ, ਉਹਦੇ ਬਹਾਨੇ ਬਣਾ ਬਣਾ ਕੇ ਤੂੰ ਆਪਣੇ ਕੰਮ ਤੋਂ ਨਹੀਂ ਬਚ ਸਕਦੀ। ਉਹਨਾਂ ਦੀ ਉੱਚੀ ਆਵਾਜ਼ ਸੁਣ ਕੇ ਬੱਚਾ ਉੱਠ ਕੇ ਫਿਰ ਰੋਣ ਲੱਗਾ ਤਾਂ ਨੇਹਾ ਖਿਝ ਗਈ ਤੇ ਕਹਿਣ ਲੱਗੀ ਕਿ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਕਿ ਮੇਰਾ ਬੱਚਾ ਸੁੱਤਾ ਪਿਆ ਸੀ, ਤੁਸੀਂ ਇਹਨੂੰ ਫੇਰ ਜਗਾ ਦਿੱਤਾ। ਤੁਸੀਂ ਇਹਨੂੰ ਸੰਭਾਲੋ ਤਾਂ ਮੈਂ ਖਾਣਾ ਬਣਾ ਦਿੰਦੀ ਹਾਂ। ਸੱਸ ਕਹਿਣ ਲੱਗੀ ਕਿ ਬੱਚਾ ਕਿਵੇਂ ਸੰਭਾਲਣਾ ਆ ਉਹ ਤੂੰ ਹੀ ਜਾਣ ਤੇ ਖਾਣਾ ਵੀ ਤੂੰ ਹੀ ਬਣਾਉਣਾ ਆ। ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ ਤਾਂ ਰਾਣੀ ਨੇ ਫਟਾਫਟ ਦਰਵਾਜ਼ਾ ਖੋਲ੍ਹਿਆ। ਸਾਹਮਣੇ ਰਮੇਸ਼ ਨੂੰ ਵੇਖ ਕੇ ਉਹ ਜ਼ੋਰ ਨਾਲ ਰੌਲਾ ਪਾਉਣ ਲੱਗੀ, ਮਾਂ, ਵੀਰ ਆ ਗਿਆ ਈ। ਉਦੋਂ ਹੀ ਨੇਹਾ ਦੀ ਸੱਸ ਫਟਾਫਟ ਬਾਹਰ ਹਾਲ ਵਿੱਚ ਆਈ ਤੇ ਆਪਣੇ ਮੁੰਡੇ ਨੂੰ ਸ਼ਿਕਾਇਤ ਕਰਦੇ ਹੋਏ ਕਹਿਣ ਲੱਗੀ, ਵੇਖ ਲਾ ਪੁੱਤ, ਰਾਤ ਦੇ ਦਸ ਵੱਜਣ ਵਾਲੇ ਆ, ਹਜੇ ਤੱਕ ਤੇਰੀ ਪਤਨੀ ਨੇ ਖਾਣਾ ਨਹੀਂ ਬਣਾਇਆ, ਕਦੋਂ ਦੇ ਅਸੀਂ ਭੁੱਖੇ ਬੈਠੇ ਆਂ। ਤਾਂ ਰਜੇਸ਼ ਲਾਪਰਵਾਹੀ ਨਾਲ ਬੋਲਿਆ, ਤਾਂ ਮਾਂ, ਕਿਹਨੇ ਕਿਹਾ ਸੀ ਤੁਹਾਨੂੰ ਭੁੱਖੇ ਬੈਠਣ ਨੂੰ? ਰਾਣੀ ਦੀ ਮਦਦ ਨਾਲ ਤੂੰ ਵੀ ਖਾਣਾ ਬਣਾ ਹੀ ਸਕਦੀ ਸੀ ਨਾ। ਮਾਂ, ਜਦੋਂ ਮੇਰੀ ਪਤਨੀ ਇਸ ਘਰ 'ਚ ਨਹੀਂ ਆਈ ਸੀ ਉਦੋਂ ਤਾਂ ਤੁਸੀਂ ਦੋਵੇਂ ਮਿਲ ਕੇ ਕੰਮ ਕਰ ਹੀ ਲੈਂਦੀਆਂ ਸੀ, ਤਾਂ ਜੇ ਹੁਣ ਉਹ ਖਾਣਾ ਬਣਾਉਣ ਦਾ ਟਾਈਮ ਨਹੀਂ ਕੱਢ ਪਾ ਰਹੀ ਤਾਂ ਤੁਸੀਂ ਦੋਵੇਂ ਖਾਣਾ ਕਿਉਂ ਨਹੀਂ ਬਣਾ ਸਕਦੀਆਂ? ਇਹ ਸੁਣਦਿਆਂ ਹੀ ਨੇਹਾ ਦੀ ਸੱਸ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ ਤੇ ਕਹਿਣ ਲੱਗੀ ਕਿ ਇਹ ਕੀ ਬਕਵਾਸ ਕਰ ਰਿਹਾ ਆ ਤੂੰ, ਬਹੂ ਦੇ ਹੁੰਦੇ ਹੋਏ ਅਸੀਂ ਖਾਣਾ ਬਣਾਵਾਂਗੇ? ਤਾਂ ਰਮੇਸ਼ ਕਹਿਣ ਲੱਗਾ, ਮਾਂ, ਉਵੇਂ ਵੀ ਮੇਰੀ ਪਤਨੀ ਤਾਂ ਕੁਝ ਕਰਦੀ ਹੀ ਨਹੀਂ ਆ ਨਾ, ਫਿਰ ਤੂੰ ਇਹਦੇ ਕੋਲੋਂ ਕੀ ਉਮੀਦ ਕਰਦੀ ਆ? ਉਹ ਤਾਂ ਬਸ ਖਾਣਾ ਹੀ ਬਣਾ ਪਾਉਂਦੀ ਆ, ਤੈਨੂੰ ਖਾਣਾ ਥਾਲੀ ਵਿੱਚ ਪਾ ਕੇ ਥੋੜ੍ਹੀ ਨਾ ਦਿੰਦੀ ਆ। ਤੁਹਾਨੂੰ ਤਾਂ ਹੁਣ ਤੱਕ ਖੁਦ ਖਾਣਾ ਬਣਾ ਲੈਣਾ ਚਾਹੀਦਾ ਸੀ, ਫਿਰ ਖਾਣਾ ਖਾਣ ਤੋਂ ਬਾਅਦ ਆਰਾਮ ਨਾਲ ਬਹਿ ਕੇ ਤੂੰ ਆਪਣੇ ਰਿਸ਼ਤੇਦਾਰਾਂ ਨਾਲ ਬਹੂ ਦੀਆਂ ਬੁਰਾਈਆਂ ਕਰ ਲੈਂਦੀ। ਤੈਨੂੰ ਇੱਕ ਹੋਰ ਮੁੱਦਾ ਮਿਲ ਜਾਂਦਾ ਕਿ ਅੱਜ ਤਾਂ ਬਹੂ ਨੇ ਖਾਣਾ ਵੀ ਨਹੀਂ ਬਣਾਇਆ, ਉਹ ਤਾਂ ਕੁਝ ਨਹੀਂ ਕਰਦੀ। ਇਹ ਸੁਣ ਕੇ ਨੇਹਾ ਦੀ ਸੱਸ ਹੈਰਾਨ ਰਹਿ ਗਈ ਤੇ ਉਹਦੇ ਵੱਲ ਵੇਖਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਫੋਨ ਤੇ ਕਿਸੇ ਨਾਲ ਕੋਈ ਗੱਲ ਕਰਦੀ ਆ, ਉਹ ਸਾਰਾ ਕੁਝ ਤੈਨੂੰ ਕਿਵੇਂ ਪਤਾ ਲੱਗਦਾ ਆ? ਕੀ ਤੁਸੀਂ ਮੇਰੀ ਜਾਸੂਸੀ ਕਰਦੇ ਹੋ? ਤਾਂ ਰਜੇਸ਼ ਹੱਸ ਪਿਆ ਤੇ ਕਹਿਣ ਲੱਗਾ, "ਇਹਦਾ ਮਤਲਬ ਤੂੰ ਮੰਨਦੀ ਆ ਕਿ ਤੂੰ ਫੋਨ ਤੇ ਮੇਰੀ ਪਤਨੀ ਦੀਆਂ ਬੁਰਾਈਆਂ ਕਰਦੀ ਆਂ?" ਹੁਣ ਤਾਂ ਨੇਹਾ ਦੀ ਸੱਸ ਕੰਬ ਗਈ ਸੀ। ਰਮੇਸ਼ ਸ਼ਾਂਤੀ ਨਾਲ ਬੋਲਿਆ, "ਮਾਂ, ਜੇ ਤੁਸੀਂ ਬਣਿਆ ਬਣਾਇਆ ਖਾਣਾ ਵੀ ਥਾਲੀ ਵਿੱਚ ਪਾ ਕੇ ਖੁਦ ਨਹੀਂ ਖਾਣਾ ਚਾਹੁੰਦੀਆਂ ਤਾਂ ਕਿਸ ਆਧਾਰ ਤੇ ਫੋਨ ਤੇ ਬੁਰਾਈਆਂ ਕਰਦੀਆਂ ਕਿ ਬਹੂ ਕੁਝ ਨਹੀਂ ਕਰਦੀ? ਬਹੂ ਤਾਂ ਤੁਹਾਡੇ ਛੋਟੇ ਤੋਂ ਛੋਟੇ ਕੰਮ ਵੀ ਖੁਦ ਕਰਦੀ ਆ ਤੇ ਤੁਸੀਂ ਆਰਾਮ ਕਰਦੀਆਂ ਰਹਿੰਦੀਆਂ। ਜਦੋਂ ਤੱਕ ਬੱਚਾ ਨਹੀਂ ਹੋਇਆ ਸੀ, ਉਦੋਂ ਤੱਕ ਉਹ ਤੁਹਾਡਾ ਹਰ ਕੰਮ ਖੁਦ ਕਰਦੀ ਸੀ ਨਾ, ਪਰ ਹੁਣ ਉਹਦੇ ਕੋਲ ਇੱਕ ਨਵੀਂ ਜ਼ਿੰਮੇਵਾਰੀ ਆ, ਤਾਂ ਜੇ ਉਹ ਕੋਈ ਕੰਮ ਨਹੀਂ ਕਰ ਪਾਉਂਦੀ ਤਾਂ ਤੁਸੀਂ ਦੋਵੇਂ ਵੀ ਤਾਂ ਕਰ ਸਕਦੀਆਂ ਹੋ। ਨਹੀਂ ਤਾਂ ਤੁਸੀਂ ਬੱਚੇ ਨੂੰ ਸੰਭਾਲ ਲਓ ਤਾਂ ਉਹ ਕੰਮ ਕਰ ਲੂਗੀ। ਜੇ ਸਾਰੀ ਜ਼ਿੰਮੇਵਾਰੀ ਬਹੂ ਤੇ ਹੀ ਪਾ ਦਿੱਤੀ ਜਾਊ ਤਾਂ ਉਹ ਤਾਂ ਕੁਝ ਨਹੀਂ ਕਰ ਸਕਦੀ ਨਾ, ਇਵੇਂ ਇਵੇਂ ਤਾਂ ਉਹ ਬਿਮਾਰ ਪੈ ਜਾਊਗੀ। ਤਾਂ ਫਿਰ ਤੁਸੀਂ ਕਰਦੇ ਰਹੋ ਘਰ ਦੇ ਕੰਮ, ਕਿਉਂਕਿ ਜੇ ਉਹ ਬਿਮਾਰ ਪਈ ਤਾਂ ਮੈਂ ਉਹਨੂੰ ਆਰਾਮ ਕਰਨ ਲਈ ਪੇਕੇ ਭੇਜ ਦੂੰਗਾ, ਕਿਉਂਕਿ ਤੁਹਾਡੇ ਰੰਗ ਢੰਗ ਵੇਖ ਕੇ ਮੈਨੂੰ ਤਾਂ ਲੱਗਦਾ ਨਹੀਂ ਕਿ ਉਹਨੂੰ ਇੱਥੇ ਭੋਰਾ ਵੀ ਆਰਾਮ ਮਿਲੂਗਾ। ਨਹੀਂ ਤਾਂ ਜੇ ਤੁਸੀਂ ਕਹਿੰਦੇ ਹੋ ਤਾਂ ਬੱਚੇ ਦੇ ਵੱਡੇ ਹੋਣ ਤੱਕ ਮੈਂ ਉਹਨੂੰ ਪੇਕੇ ਭੇਜ ਦੇਣਾ ਆ ਤੇ ਖੁਦ ਵੀ ਉੱਥੇ ਹੀ ਚਲਾ ਜਾਊਂਗਾ। ਮੈਂ ਉੱਥੋਂ ਹੀ ਆਫਿਸ ਚਲਿਆ ਜਾਇਆ ਕਰੂੰਗਾ।" ਹੁਣ ਆਪਣੇ ਮੁੰਡੇ ਦੀ ਗੱਲ ਸੁਣ ਕੇ ਨੇਹਾ ਦੀ ਸੱਸ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। "ਇਵੇਂ ਕਿਵੇਂ ਪੁੱਤ, ਸਾਡੀ ਬਹੂ ਭਲਾ ਆਪਣੇ ਪੇਕੇ ਕਿਉਂ ਰਹੂਗੀ? ਇੱਕ ਕੰਮ ਕਰਦੀ ਆਂ, ਬੱਚੇ ਨੂੰ ਮੈਂ ਸਾਂਭ ਲਊਂਗੀ ਤੇ ਬਹੂ ਖਾਣਾ ਬਣਾ ਲਊਗੀ, ਤੇ ਰਾਣੀ ਤੂੰ ਵੀ ਜਾ ਕੇ ਜਰਾ ਭਾਬੀ ਦੀ ਮਦਦ ਕਰ ਦੇ ਤਾਂ ਛੇਤੀ ਖਾਣਾ ਤਿਆਰ ਹੋ ਜਾਊਗਾ। ਤਾਂ ਰਮੇਸ਼ ਕਹਿਣ ਲੱਗਾ, "ਕੋਈ ਗੱਲ ਨਹੀਂ ਮਾਂ, ਤੂੰ ਬਹੂ ਦੀ ਮਦਦ ਕਰਨ ਦਾ ਫੈਸਲਾ ਕਰ ਲਿਆ ਆ, ਇਹ ਚੰਗੀ ਗੱਲ ਆ। ਹੁਣ ਇਹ ਸਾਰਾ ਕੁਝ ਤੁਸੀਂ ਕੱਲ੍ਹ ਵੇਖ ਲਿਓ। ਅੱਜ ਮੈਂ ਖਾਣਾ ਬਾਹਰੋਂ ਲੈ ਕੇ ਆਇਆ ਆ, ਤਾਂ ਚਲੋ ਡਾਈਨਿੰਗ ਟੇਬਲ ਤੇ ਬੈਠੋ, ਮੈਂ ਖਾਣਾ ਰੱਖਦਾ ਆ। ਤਾਂ ਨੇਹਾ ਦੀ ਸੱਸ ਕਹਿਣ ਲੱਗੀ, "ਤੂੰ ਕਿਉਂ ਖਾਣਾ ਪਰੋਸ ਕੇ ਸਾਨੂੰ ਦਵੇਂਗਾ? ਤੂੰ ਵੀ ਤਾਂ ਆਫਿਸ ਤੋਂ ਥੱਕਿਆ ਆਇਆ ਆ, ਜਾ ਮੂੰਹ ਧੋ ਲਾ ਪੁੱਤ, ਖਾਣਾ ਰਾਣੀ ਆਪੇ ਲਾ ਦੂਗੀ। ਉਹਨਾਂ ਨੇ ਆਪਣੀ ਕੁੜੀ ਨੂੰ ਇਸ਼ਾਰਾ ਕੀਤਾ ਤਾਂ ਉਹਨੇ ਅੱਗੇ ਵੱਧ ਕੇ ਆਪਣੇ ਭਰਾ ਦੇ ਹੱਥੋਂ ਖਾਣਾ ਫੜ ਲਿਆ ਤੇ ਡਾਈਨਿੰਗ ਟੇਬਲ ਤੇ ਖਾਣਾ ਰੱਖਣ ਤੋਂ ਬਾਅਦ ਉਹ ਰਸੋਈ ਵਿੱਚੋਂ ਪਲੇਟ ਲੈਣ ਚਲੀ ਗਈ। ਕਮਰੇ ਵਿੱਚ ਬੈਠੀ ਨੇਹਾ ਵੀ ਪਤੀ ਦੀਆਂ ਸਾਰੀਆਂ ਗੱਲਾਂ ਸੁਣ ਰਹੀ ਸੀ। ਉਹਦੇ ਮਨ ਨੂੰ ਬੜੀ ਰਾਹਤ ਮਿਲੀ ਕਿ ਪਤੀ ਨੇ ਆਪਣੀ ਸਮਝਦਾਰੀ ਨਾਲ ਅੱਜ ਆਪਣੀ ਮਾਂ ਤੇ ਭੈਣ ਨੂੰ ਸਹੀ ਰਾਹ ਦਿਖਾ ਦਿੱਤਾ ਆ। ਆਖਿਰ ਉਹਦੇ ਕਹਿਣ ਤੇ ਹੀ ਤਾਂ ਅੱਜ ਨੇਹਾ ਚਾਹ ਬਣਾਉਣ ਲਈ ਕਮਰੇ ਤੋਂ ਬਾਹਰ ਨਹੀਂ ਨਿਕਲੀ ਸੀ ਤੇ ਨਾ ਹੀ ਖਾਣਾ। ਅਗਲੇ ਦਿਨ ਤੋਂ ਹੀ ਨੇਹਾ ਦੀ ਸੱਸ ਨੇ ਬੱਚੇ ਨੂੰ ਸਾਂਭ ਲਿਆ ਸੀ। ਨਾਲ ਹੀ ਉਹਨਾਂ ਨੇ ਰਾਣੀ ਨੂੰ ਕਿਹਾ ਸੀ ਕਿ ਤੂੰ ਆਪਣੀ ਭਾਬੀ ਦੀ ਥੋੜ੍ਹੀ ਬਹੁਤ ਮਦਦ ਕਰ ਦਿਆ ਕਰ, ਕਿਉਂਕਿ ਕਿਤੇ ਨਾ ਕਿਤੇ ਉਹਨੂੰ ਵੀ ਇਹ ਅਹਿਸਾਸ ਹੋ ਗਿਆ ਸੀ ਕਿ ਕੱਲ੍ਹ ਨੂੰ ਰਾਣੀ ਵੀ ਸਹੁਰੇ ਜਾਊਗੀ ਤਾਂ ਉਹ ਵੀ ਤਾਂ ਉਮੀਦ ਕਰੂਗੀ ਕਿ ਉਹਦੀ ਨਨਾਣ ਘਰ ਦੇ ਕੰਮਾਂ 'ਚ ਉਹਦੀ ਮਦਦ ਕਰੇ। ਦੋਸਤੋ, ਪਰਿਵਾਰ ਦੀ ਖੂਬਸੂਰਤੀ ਇਸੇ ਵਿੱਚ ਆ ਕਿ ਸਾਰਾ ਪਰਿਵਾਰ ਇੱਕ ਦੂਜੇ ਦੀਆਂ ਮੁਸ਼ਕਲਾਂ ਨੂੰ ਸਮਝ ਕੇ ਉਹਦੀਆਂ ਪਰੇਸ਼ਾਨੀਆਂ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੇ।
ਨਾ ਕਿ ਮੁਸ਼ਕਲ ਵਕਤ ਵਿੱਚ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਹੋਰ ਵਧਾਵੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।